Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਗਿਆਰ੍ਹਵੇਂ ਸੀਸੀਐਲ ਯਾਨੀ ਕਿ ਸੈਲੀਬ੍ਰਿਟੀ ਕ੍ਰਿਕਟ ਲੀਗ ਦੋ ਹਜ਼ਾਰ ਪੱਚੀ ਦਾ ਫਾਈਨਲ ਬੇਹੱਦ ਰੋਮਾਂਚਕ ਰਿਹਾ, ਜਿਸ ਦੇ ਵਿੱਚ ਪੰਜਾਬ ਦੇ ਸ਼ੇਰ ਨੇ ਚੇਨਈ ਰਾਈਨੋਸ ਨੂੰ ਹਰਾ ਕੇ ਲਗਭਗ ਦਸ ਸਾਲ ਬਾਅਦ ਇਹ ਖਿਤਾਬ ਜਿੱਤਿਆ। ਇਹ ਮੈਚ ਕੱਲ ਖੇਡਿਆ ਗਿਆ, ਮੈਸੂਰ ਦੇ ਸ਼੍ਰੀਕਾਂਤ ਦੱਤ ਨਰਸਿਮਹਾ ਰਾਜਾ ਵਾਂਡੇਅਰ ਮੈਦਾਨ ਦੇ ਵਿੱਚ ਖੇਡਿਆ ਗਿਆ। ਇਸ ਦੇ ਨਾਲ ਹੀ ਸੀਸੀਐਲ ਦੇ ਗਿਆਰ੍ਹਵੇਂ ਸੀਜ਼ਨ ਦੀ ਸਮਾਪਤੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਦੋ ਪਾਰੀਆਂ ਹੁੰਦੀਆਂ ਨੇ, ਦਸ ਦਸ ਓਵਰ ਦੀਆਂ ਦੋ ਪਾਰੀਆਂ ਖੇਡੀਆਂ ਜਾਂਦੀਆਂ ਨੇ। ਤਾਂ ਤੁਹਾਨੂੰ ਦੱਸ ਦਈਏ ਇਸ ਦੇ ਵਿੱਚ ਪੰਜਾਬ ਦੇ ਸ਼ੇਰ ਟੀਮ ਨੇ ਬਾਜੀ ਮਾਰੀ ਹੈ ਤੇ ਜਿਸ ਦੇ ਨਾਲ ਉਹਨਾਂ ਨੇ ਖਿਤਾਬ ਨੂੰ ਆਪਣੇ ਨਾਮ ਕਰ ਲਿਆ। ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਪੰਜਾਬ ਦੇ ਗੱਭਰੂਆਂ ਨੇ ਵੀ ਪੂਰੀ ਕਮਾਲ ਕਰਤੀ, ਜਿਸ ਦੇ ਵਿੱਚ ਹਾਰਡੀ ਸੰਧੂ ਦੀ ਗੱਲ ਕਰੀਏ, ਜੱਸੀ ਗਿੱਲ ਦੀ ਗੱਲ ਕਰੀਏ, ਤਾਂ ਉਹਨਾਂ ਨੇ ਖੇਡ ਦੇ ਵਿੱਚ ਆਪਣਾ ਪੂਰੀ ਚਮਕ ਦਮਕ ਦਿਖਾਈ। ਤੁਹਾਨੂੰ ਦੱਸ ਦਈਏ ਕਿ ਸੁਯਸ਼ ਰਾਏ ਨੇ ਫਾਈਨਲ ਦੇ ਵਿੱਚ ਸ਼ਾਨਦਾਰ ਗੇਂਦਬਾਜ਼ੀ ਕੀਤੀ, ਜਿਸ ਕਾਰਨ ਉਹਨਾਂ ਨੂੰ ਪਲੇਅਰ ਆਫ the match ਦਾ ਖਿਤਾਬ ਦਿੱਤਾ ਗਿਆ ਤੇ ਸੰਧੂ ਯਾਨੀ ਕਿ ਹਾਰਡੀ ਸੰਧੂ ਨੇ ਆਪਣੇ ਸ਼ਾਨਦਾਰ ਪ੍ਰਦਰਸ਼ਨ ਦੇ ਕਾਰਨ ਉਹਨਾਂ ਨੂੰ ਪਲੇਅਰ ਆਫ ਦਾ ਜਿਹੜਾ ਟੂਰਨਾਮੈਂਟ ਆ ਉਹ ਅਵਾਰਡ ਦਿੱਤਾ ਗਿਆ। ਪਲੇਅਰ ਆਫ ਦਾ ਜਿਹੜਾ ਖਿਡਾਰੀ ਦੇ ਰੂਪ ਦੇ ਵਿੱਚ ਨਿਕਲ ਕੇ ਸਾਹਮਣੇ ਆਈ, ਕਿਉਂਕਿ ਉਹਨਾਂ ਨੇ ਪੂਰੇ ਹੀ ਇਸ ਟੂਰਨਾਮੈਂਟ ਦੇ ਵਿੱਚ ਕਮਾਲ ਕੀਤਾ, ਸੈਲੀਬ੍ਰਿਟੀ ਕ੍ਰਿਕਟ ਲੀਗ ਦੋ ਹਜ਼ਾਰ ਪੱਚੀ ਦੇ ਵਿੱਚ ਕਮਾਲ ਕੀਤਾ। ਤੁਹਾਨੂੰ ਦੱਸ ਦਈਏ ਕਿ ਫਾਈਨਲ ਦੇ ਵਿੱਚ ਸਭ ਤੋਂ ਪ੍ਰਭਾਵਸ਼ਾਲੀ ਬੱਲੇਬਾਜ਼ ਦੇ ਰੂਪ ਦੇ ਵਿੱਚ ਰਾਹੁਲ ਜੇਟਲੀ ਨਿਕਲ ਕੇ ਸਾਹਮਣੇ ਆਏ। ਇਸ ਦੇ ਨਾਲ ਹੀ ਪੰਜਾਬੀ ਸੰਗੀਤ ਇੰਡਸਟਰੀ ਦੇ ਵਿੱਚ ਵੱਡਾ ਨਾਮ ਕਮਾਉਣ ਵਾਲੇ ਜੱਸੀ ਗਿੱਲ ਨੇ ਆਪਣੀ ਗੇਂਦਬਾਜ਼ੀ ਦੇ ਨਾਲ ਐਸਾ ਕਮਾਲ ਕੀਤਾ ਕਿ ਉਹਨਾਂ ਨੇ ਸਭ ਤੋਂ ਵੱਧ ਜਿਹੜੀਆਂ ਵਿਕਟਾਂ ਸੀਸੀਐਲ ਦੇ ਵਿੱਚ ਹਾਸਲ ਕੀਤੀਆਂ, ਜਿਸ ਦੇ ਕਾਰਨ ਉਹਨਾਂ ਨੂੰ ਗੇਂਦਬਾਜ਼ ਆਫ the final ਦਾ ਪੁਰਸਕਾਰ ਮਿਲਿਆ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸੀਸੀਐਲ ਸੈਲੀਬ੍ਰਿਟੀ ਕ੍ਰਿਕਟ ਲੀਗ, ਜਿਸ ਦੇ ਵਿੱਚ ਵੱਖ-ਵੱਖ ਜਿਹੜੇ ਦੇਸ਼ ਗੱਲ ਕਰੀਏ ਵੱਖ-ਵੱਖ ਰਾਜਾਂ ਦੀ, ਤਾਂ ਉੱਥੋਂ ਜਿਹੜੇ ਖਿਡਾਰੀ ਨਿਕਲ ਕੇ ਸਾਹਮਣੇ ਆਉਂਦੇ ਨੇ, ਖਿਡਾਰੀ ਜਿਹੜੇ ਸਿਨੇਮਾ ਜਗਤ ਦੇ ਨਾਲ ਜੁੜੇ ਹੁੰਦੇ ਨੇ, ਉਹ ਇਸ ਸੀਸੀਐਲ ਦਾ ਹਿੱਸਾ ਬਣਦੇ ਨੇ, ਇਸ ਦਾ ਭਾਗ ਬਣਦੇ ਨੇ ਤੇ ਉਹਨਾਂ ਵੱਲੋਂ ਇਹ ਸੀਸੀਐਲ ਦੇ ਵਿੱਚ ਪਰਫਾਰਮ ਯਾਨੀ ਕਿ ਮੈਚ ਦੇ ਰੂਪ ਦੇ ਵਿੱਚ ਕੀਤਾ ਜਾਂਦਾ, ਖੇਡਿਆ ਜਾਂਦਾ। ਤਾਂ ਤੁਹਾਨੂੰ ਦੱਸ ਦਈਏ ਕਿ ਵੀਹ ਸੌ ਪੱਚੀ ਦਾ ਸੀਸੀਐਲ ਬੇਹੱਦ ਰੋਮਾਂਚਿਕ ਰਿਹਾ, ਜਿਸ ਦੇ ਵਿੱਚ ਲਗਭਗ ਦਸ ਸਾਲ ਦੇ ਬਾਅਦ ਪੰਜਾਬ ਦੇ ਸ਼ੇਰ ਨੇ ਖਿਤਾਬ ਆਪਣੇ ਨਾਮ ਕੀਤਾ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਦੇ ਫਾਰਮੈਟ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਦਸ ਦਸ ਓਵਰਾਂ ਦੀਆਂ ਦੋ ਪਾਰੀਆਂ ਖੇਡੀਆਂ ਜਾਂਦੀਆਂ ਨੇ, ਜਿਸ ਦੇ ਕਾਰਨ ਇਹ ਟੀ ਟਵੰਟੀ ਦੇ ਅੰਦਰ ਟੈਸਟ ਮੈਚ ਵਰਗਾ ਜਿਹੜਾ ਅਹਿਸਾਸ ਹੁੰਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਰਾਈਨੋਸ ਦੇ ਵਾਰੀ ਸੀ, ਜਿਨ੍ਹਾਂ ਨੇ ਗੱਲ ਕਰੀਏ ਤਾਂ ਉਨਾਨਵੇਂ ਰਨ ਬਣਾਏ ਨੇ ਪੰਜ ਵਿਕਟਾਂ ਦੇ। ਤਾਂ ਉੱਥੇ ਦੂਜੇ ਪਾਸੇ ਜਦੋਂ ਪੰਜਾਬ ਦੇ ਸ਼ੇਰ ਦੇ ਬੱਲੇਬਾਜ਼ੀ ਕੀਤੀ ਤਾਂ ਉਹਨਾਂ ਨੇ ਦਸ ਓਵਰਾਂ 'ਚ ਇੱਕ ਸੌ ਤਿੰਨ ਰਨ ਨੇ ਜਿਹੜੇ ਬਣਾਏ ਸਨ ਇੱਕ ਵਿਕਟ ਗਵਾ ਕੇ। ਦੂਜੀ ਪਾਰੀ ਦੇ ਵਿੱਚ ਦਬਾਅ ਹੇਠ ਚੇਨਈ ਝੁਕ ਜਾਂਦੀ ਹੈ ਤੇ ਸਿਰਫ ਪਚਾਸੀ ਦੌੜਾਂ ਹੀ ਬਣਾ ਸਕਦੀ ਹੈ, ਜਿਸ ਨੂੰ ਪੰਜਾਬ ਨੇ ਜਿੱਤ ਦੇ ਲਈ ਉਹਨਾਂ ਨੇ ਬਹੱਤਰ ਦੌੜਾਂ ਦਾ ਜਿਹੜਾ ਟੀਚਾ ਮਿਲਿਆ ਸੀ, ਜਿਸ ਨੂੰ ਪੰਜਾਬ ਨੇ ਬੇਹੱਦ ਆਸਾਨੀ ਦੇ ਨਾਲ ਪੂਰਾ ਕਰ ਲਿਆ ਅਤੇ ਸੀਸੀਐਲ ਦੇ ਵਿੱਚ ਆਪਣਾ ਖਿਤਾਬ ਆਪਣੇ ਨਾਮ ਕਰ ਲਿਆ। ਖਿਤਾਬ ਦੇ ਵਿੱਚ ਵੱਡਾ ਜਿਹੜਾ ਫੇਰ ਬਦਲ ਕਰਦੇ ਹੋਏ ਉਹਨਾਂ ਨੇ ਦਸ ਸਾਲ ਦੇ ਬਾਅਦ ਇਹ ਟਰੋਫੀ ਚੈਂਪੀਅਨ ਬਣ ਗਏ ਨੇ ਪੰਜਾਬ ਦੇ ਸ਼ੇਰ। ਤਾਂ ਤਸਵੀਰਾਂ ਵੀਡੀਓਜ਼ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪੰਜਾਬੀ ਗੱਭਰੂ ਮਸਤੀ ਦੇ ਵਿੱਚ ਝੂਮ ਰਹੇ ਨੇ। ਹਾਰਡੀ ਸੰਧੂ ਦੀ ਗੱਲ ਕਰੀਏ ਤਾਂ ਉਹ ਇਸ ਦੇ ਵਿੱਚ ਉਹਨਾਂ ਨੇ ਵੀ ਪੂਰੀ ਚਮਕਦਮ ਦਿਖਾਈ ਹੈ। ਜੱਸੀ ਗਿੱਲ ਨੇ ਵੀ ਪੂਰਾ ਆਪਣਾ ਚਮਕਦਮ ਦਿਖਾਈ ਹੈ। ਨਿੰਜਾ ਵੱਲੋਂ ਵੀ ਸੋਸ਼ਲ ਮੀਡੀਆ ਤੇ ਇਸ ਦੀਆਂ ਵੀਡੀਓ ਸ਼ੇਅਰ ਕੀਤੀਆਂ ਗਈਆਂ ਨੇ।